ਰਸੂਖਦਾਰ ਜੇ ਪਿੰਡ ਦਾ ਕੋਈ ਬੰਦਾ ਕਹਿੰਦਾ ਕਿ ਮੈਂ ਸਰਪੰਚ ਬਣ ਜਾਊਂਗਾ ਤੇ ਰੁਪਈਆ ਪੰਜਾਹ ਲੱਖ ਜਾਂ ਕਰੋੜ ਲਾ ਦੂੰਗਾ ਪਿੰਡ ਦੇ ਲਈ, ਤੁਸੀਂ ਕਹਿ ਰਹੇ ਕਿ ਫਿਰ ਉਹ ਜਸਟੀਫਾਈ ਹੈਗਾ। ਉਹਦਾ ਰੀਜ਼ਨ ਇਹ ਹੈ, ਉਹ ਜਸਟੀਫਾਈ ਇਸ ਕਰਕੇ ਹੈ ਕਿਉਂਕਿ ਸਰਕਾਰ ਵੱਲੋਂ ਪੈਸਾ ਆਉਣ ਦੀ ਕੋਈ ਉਮੀਦ ਨਹੀਂ ਹੈ ਤੇ ਪਿੰਡਾਂ ਦਾ ਵਿਕਾਸ ਕਿਵੇਂ ਹੋਏਗਾ। ਮੈਂ ਠੀਕ ਹੈ ਤੁਹਾਡਾ ਸਵਾਲ, ਮੈਂ ਆ ਜਾਣਾ ਵਾਪਸ। ਢਿੱਲੋਂ ਸਾਹਿਬ ਨੇ ਹੱਥ ਚੱਕਿਆ ਤੇ ਸਤਿੰਦਰ ਕੌਰ ਜੀ ਨੇ ਵੀ, ਇਸ ਤੇ ਜਵਾਬ ਲੈ ਲਾਂਗਾ ਉਹਨਾਂ ਤੋਂ। ਮੱਟੂ ਸਾਹਿਬ ਤੋਂ ਇੱਕ ਛੋਟਾ ਜਿਹਾ ਮੈਂ ਰਿਐਕਸ਼ਨ ਜ਼ਰੂਰ ਲੈ ਲਾਂ। ਡਾਕਟਰ ਜਤਿੰਦਰ ਜੀ, ਤੁਸੀਂ ਇਹ ਡਿਮਾਂਡ ਕੀਤੀ ਕਿ ਇਲੈਕਸ਼ਨ ਅੱਗੇ ਵਧਾਇਆ ਜਾਵੇ। ਤੁਸੀਂ ਕਿਉਂ ਇਹ ਡਿਮਾਂਡ ਕੀਤੀ ਕਿ ਇਲੈਕਸ਼ਨ ਅੱਗੇ ਵਧਾਇਆ ਜਾਵੇ? ਪਹਿਲਾਂ ਵਿਰੋਧੀ ਧਿਰਾਂ ਤਾਂ ਸਵਾਲ ਇਹ ਚੁੱਕਦੀਆਂ ਨੇ ਕਿ ਇਲੈਕਸ਼ਨ ਕਰਾਇਆ ਜਾਵੇ ਕਰਾਇਆ ਜਾਵੇ, ਹੁਣ ਕਿਹਾ ਜਾ ਰਿਹਾ ਕਿ ਅੱਗੇ ਵਧਾਇਆ ਜਾਵੇ।
ਹਰਪ੍ਰੀਤ ਜੀ, ਗੱਲ ਇਦਾਂ ਹੈਗੀ ਹੈ ਕਿ ਪੰਜਾਬ ਦਾ ਸਭ ਤੋਂ ਵੱਡਾ ਜਿਹੜਾ ਹੈਗਾ, ਮੈਂ ਇਹਨੂੰ ਲੋਕਤੰਤਰ ਦਾ ਜਿਹੜਾ ਹੈਗਾ ਕੁੰਭ ਮੰਨਦਾ, ਕਿਉਂਕਿ ਨਿਚਲੇ ਲੈਵਲ ਤੋਂ ਜਿਹੜੀ ਸਾਡੀ ਸਿਆਸਤ ਹੈ ਉਹ ਸਟੇਟ ਲੈਵਲ ਤੇ ਚੱਲਦੀ ਹੈਗੀ ਹੈ।
ਹੂੰ ਜੀ ਜੀ ਜੀ
ਲੇਕਿਨ ਭਗਵੰਤ ਮਾਨ ਸਰਕਾਰ ਨੇ ਬਿਲਕੁਲ ਨਹੀਂ ਸੋਚਿਆ ਇਸ ਮਹੀਨੇ, ਕਿਉਂਕਿ ਸਾਡਾ, ਮੈਂ ਖੁਦ ਇੱਕ ਮਜਬੀ ਸਿੱਖ ਵਾਲਮੀਕੀ ਕਮਿਊਨਿਟੀ ਨੂੰ ਬਿਲੋਂਗ ਕਰਦਾ ਤੇ ਸਾਡੇ ਭਗਵਾਨ ਵਾਲਮੀਕੀ ਮਹਾਰਾਜ ਦਾ ਸਤਾਰਾਂ ਅਕਤੂਬਰ ਨੂੰ ਜਿਹੜਾ ਹੈਗਾ ਪ੍ਰਕਾਸ਼ ਪੁਰਬ ਅਸੀਂ ਮਨਾ ਰਹੇ ਹਾਂ ਪੂਰੀ ਦੁਨੀਆ ਤੇ, ਔਰ ਪੂਰੀ ਸਾਡੇ ਸੰਗਤ ਜਿਹੜੀ ਹੈਗੀ, ਸਾਡਾ ਭਾਈਚਾਰਾ ਜਿਹੜਾ ਹੈਗਾ, ਉਹ ਬੜੇ ਵੱਡੇ ਲੈਵਲ ਤੇ ਨਗਰ ਕੀਰਤਨ ਜਿਹੜਾ ਹੈਗਾ ਕੱਢਦੇ ਨੇ, ਲੰਗਰਾਂ ਦਾ ਪ੍ਰਬੰਧ ਕਰਦੇ ਨੇ, ਬਹੁਤ ਸਾਰਾ ਇਹਨੂੰ ਸੈਲੀਬ੍ਰੇਟ ਕੀਤਾ ਜਾਂਦਾ ਸਾਡੇ ਵਾਲਮੀਕ ਸਮਾਜ ਵੱਲੋਂ, ਵਾਲਮੀਕ ਭਾਈਚਾਰੇ ਵੱਲੋਂ।
ਹੂੰ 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 ਹੂੰ
ਔਰ ਉਹ ਸਾਰੇ ਲੋਕ ਜਿਹੜੇ ਹੈਗੇ ਨੇ ਸਾਡੇ ਪਿੰਡਾਂ ਦੇ ਵਿੱਚ ਜਗ੍ਹਾ ਜਗ੍ਹਾ ਜਿੱਥੇ ਵਾਲਮੀਕੀ ਮੰਦਿਰ ਬਣੇ ਹੋਏ ਨੇ, ਵਾਲਮੀਕੀ ਧਾਰਮਿਕ ਸਥਾਨ ਬਣੇ ਹੋਏ ਨੇ, ਉਹ ਦਸ ਤਰੀਕ ਤੋਂ ਲੈ ਕੇ ਲਗਾਤਾਰ ਜਿਹੜਾ ਹੈਗਾ ਪੰਦਰਾਂ ਤੱਕ, ਸਤਾਰਾਂ ਤੱਕ ਬਹੁਤ ਬਿਜ਼ੀ ਨੇ।
ਜੀ ਜੀ ਬਿਜ਼ੀ ਨੇ, ਯੈਸ।
ਸੋ ਪਹਿਲੀ ਗੱਲ ਤਾਂ ਸਰਕਾਰ ਨੂੰ ਸਾਡੀਆਂ ਜਿਹੜੀਆਂ ਜਿਹੜੀਆਂ ਭਾਵਨਾਵਾਂ ਨੇ, ਚਾਹੇ ਉਹ ਕਿਸੇ ਵੀ ਵਰਗ ਦੀਆਂ ਨੇ, ਕਿਸੇ ਵੀ ਜਾਤੀ ਦੀਆਂ ਨੇ, ਕਿਸੇ ਵੀ ਧਰਮ ਦੀਆਂ ਨੇ, ਉਹਨਾਂ ਭਾਵਨਾਵਾਂ ਦੀ ਸਭ ਤੋਂ ਪਹਿਲਾਂ ਕਦਰ ਕਰਨੀ ਚਾਹੀਦੀ ਹੈ।
ਹੂੰ ਹੂੰ
ਸਰਕਾਰ ਨੂੰ ਦੇਖਣਾ ਚਾਹੀਦਾ ਸੀ ਕਿ ਇਸ ਮਹੀਨੇ ਪੰਜਾਬ ਦੇ ਇੱਕ ਬਹੁਤ ਵੱਡੇ ਤਬਕੇ, ਬਹੁਤ ਵੱਡੇ ਸਮਾਜ ਨੇ ਆਪਣੇ ਗੁਰੂ, ਆਪਣੇ ਜਿਹੜੇ ਹੈਗੇ ਨੇ ਉਹਨਾਂ ਦਾ ਪ੍ਰਕਾਸ਼ ਪੁਰਬ ਮਨਾਉਣਾ।
ਹਾਂ ਹਾਂ ਹੂੰ
ਨੰਬਰ ਦੋ ਤੇ ਜਿਹੜਾ ਹੈਗਾ ਸਾਡੇ ਜਿਹੜੇ ਕਿਰਤੀ ਲੋਕ ਨੇ, ਮਜ਼ਦੂਰ ਲੋਕ ਨੇ, ਜਿਸ ਤਰ੍ਹਾਂ ਕਿਸਾਨ ਜਿਹੜੀ ਝੋਨੇ ਦੀ ਵਾਢੀ ਦੇ ਵਿੱਚ ਬਿਜ਼ੀ ਹੈ, ਬਾਸਪਤੀ ਦਾ ਉਹਨਾਂ ਨੂੰ ਮੁੱਲ ਸਹੀ ਨਹੀਂ ਮਿਲ ਰਿਹਾ ਔਰ ਉਹ ਧਰਨੇ ਜੀਰੀਆਂ ਦੇ ਢੇਰ ਲਾ ਕੇ ਡੀਸੀ ਆਫਿਸ ਆ ਕੇ ਪ੍ਰਦਰਸ਼ਨ ਕਰ ਰਹੇ ਨੇ ਔਰ ਉਹ ਵਾਢੀ ਦਾ ਜ਼ੋਰ ਪੈ ਰਿਹਾ।
ਹਾਂ ਹਾਂ ਹੂੰ
ਸਾਡੇ ਪਿੰਡਾਂ ਦੇ ਵਿੱਚ ਜਿਹੜੇ ਬਹੁਤੇ ਕਿਰਤੀ ਮਜ਼ਦੂਰ ਨੇ ਨਾ, ਉਹ ਕੰਬਾਈਨਾਂ ਤੇ ਬਾਹਰਲੇ ਰਾਜਾਂ ਵਿੱਚ ਵੀ ਚਲੇ ਜਾਂਦੇ ਨੇ, ਕੋਈ ਯੂਪੀ ਚਲਾ ਗਿਆ, ਕੋਈ ਮੱਧ ਪ੍ਰਦੇਸ਼ ਚਲਾ ਗਿਆ, ਕੋਈ ਪੰਜਾਬ 'ਚ ਇੱਥੇ ਕੰਬਾਈਨਾਂ ਦੇ ਉੱਤੇ ਬਹੁਤ ਜਿਹੜਾ ਹੈਗਾ ਤਬਕਾ ਉਹ ਕਿਰਤੀ ਲੋਕਾਂ ਦਾ ਬਿਜ਼ੀ ਹੋ ਜਾਂਦਾ ਹੈ।
ਹੂੰ ਹੂੰ ਬਿਲਕੁਲ ਠੀਕ ਹੈ। ਵੋ ਵੋਟ ਵੋਟ ਫੀਸਦ ਤੇ ਵੀ ਫਰਕ ਪਏਗਾ, ਵੋਟ ਫੀਸਦ ਤੇ ਵੀ ਬਹੁਤ ਫਰਕ ਪਏਗਾ। ਹੂੰ
ਔਰ ਇਹ ਜਿਹੜੀਆਂ ਹੈਗੀਆਂ ਨੇ ਤੇਰਾਂ ਹਜ਼ਾਰ ਦੋ ਸੌ ਸੈਂਤੀ ਪੰਚਾਇਤਾਂ, ਔਰ ਜਿਹੜੀ ਇਹਦੇ ਵਿੱਚ ਇੱਕ ਕਰੋੜ ਤੇਤੀ ਲੱਖ ਲੋਕਾਂ ਨੇ ਪਾਰਟਿਸਿਪੇਟ ਕਰਨਾ ਸੀਗਾ, ਤੋਂ ਉਹਦੇ ਚੋਂ ਲੱਖਾਂ ਜਿਹੜੇ ਹੈਗੇ ਨੇ ਲੋਕ, ਹਜ਼ਾਰਾਂ ਲੋਕ ਜਿਹੜੇ ਚਲੇ ਜਾਣਗੇ ਕਿਉਂਕਿ ਉਹ ਵੋਟ ਹੀ ਨਹੀਂ ਕਰ ਪਾਣਗੇ।
ਹੂੰ ਹਾਂ
ਕੋਈ ਮੱਧ ਪ੍ਰਦੇਸ਼ ਬੈਠਿਆ ਉਹਨਾਂ ਦਿਨਾਂ 'ਚ, ਕਿਉਂਕਿ ਬਹੁਤੇ ਲੋਕ ਇੱਕ ਹਫ਼ਤਾ ਪਹਿਲਾਂ ਨਿਕਲ ਚੁੱਕੇ ਨੇ ਕੰਬਾਈਨਾਂ ਲੈ ਕੇ, ਔਰ ਆਹ ਦੋ ਚਾਰ ਦਿਨਾਂ 'ਚ ਸਭ ਦੀਆਂ ਤਿਆਰੀਆਂ ਨੇ।
ਠੀਕ ਹੈ ਠੀਕ ਹੈ। ਹੂੰ
ਸੋ ਇੱਕ ਬੜਾ ਵੱਡਾ ਤਬਕਾ ਮਜ਼ਦੂਰਾਂ ਦਾ, ਕਿਰਤੀਆਂ ਦਾ, ਜਿਹੜਾ ਕਾਮਿਆਂ ਦਾ, ਉਹ ਇਸ ਲੋਕਤੰਤਰ ਦੇ ਮਹਾਕੁੰਭ ਦੇ ਵਿੱਚ ਆਪਣੀ ਵੋਟ ਕਰਨ ਤੋਂ ਜਿਹੜਾ ਹੈਗਾ ਰਹਿ ਜਾਣਾ ਹੈ।
ਹੂੰ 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 ਹਾਂ
ਔਰ ਮੈਂ ਇੱਕ ਗੱਲ ਹੋਰ ਹਰਪ੍ਰੀਤ ਜੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਰਕਾਰ ਨੇ ਜਿਹੜੀ ਇਹਦੇ ਇਹਨਾਂ ਚੋਣਾਂ ਨੂੰ ਲੈ ਕੇ ਵੀਹ ਸੌ ਤੇਈ ਦੀ ਜਿਹੜੀ ਹੈਗੀ ਹੈ ਲਿਸਟ ਜਾਰੀ ਕੀਤੀ ਹੈ ਔਰ ਐਮਪੀ ਇਲੈਕਸ਼ਨ ਵੇਲੇ ਵੀਹ ਸੌ ਚੌਵੀ ਦੀ ਲਿਸਟ ਜਿਹੜੀ ਜਾਰੀ ਕੀਤੀ ਗਈ ਸੀਗੀ।
ਜੀ ਹੂੰ ਜੀ ਜੀ ਹਾਂ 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 ਹਾਂ
ਹੁਣ ਜਿਹੜੇ ਬੱਚਿਆਂ ਨੇ, ਜਿਹੜੇ ਨੌਜਵਾਨ ਬੱਚੀਆਂ ਨੇ, ਸਾਡੇ ਨੌਜਵਾਨਾਂ ਨੇ ਅਠਾਰਾਂ ਸਾਲ ਦੀ ਉਮਰ ਚ ਆ ਜਾਣਾ ਸੀ, ਜਿਨ੍ਹਾਂ ਨੇ ਚੌਵੀ ਦੇ ਵਿੱਚ ਅਠਾਰਾਂ ਸਾਲ ਆਪਣੇ ਮੁਕੰਮਲ ਕਰਕੇ ਹੋ ਸਕਦਾ ਕੋਈ ਪਿੰਡ ਦਾ ਸਰਪੰਚ ਜਾਂ ਪੰਚ ਬਣਨ ਦਾ ਵੀ ਕੋਈ ਉਧਰ ਨੂੰ ਤੁਰਦਾ ਹੋਵੇ, ਤੇ ਉਹ ਵੀ ਇਸ ਪੱਖੋਂ ਰਹਿ ਜਾਣਗੇ।
ਹਾਂ ਹਾਂ ਸਮਝ ਗਿਆ ਮੈਂ ਜੀ। ਹਾਂ ਹਾਂ ਹਾਂ
ਔਰ ਬਹੁਤ ਸਾਰੇ ਵੋਟਰ ਜਿਨ੍ਹਾਂ ਨੇ ਅਠਾਰਾਂ ਸਾਲ ਦੀ ਉਮਰ ਚ ਆਉਣਾ ਸੀ, ਉਹ ਇਸ
ਰਹਿ ਜਾਣਗੇ, ਬਿਲਕੁਲ ਠੀਕ ਹੈ। <clears throat> ਮੈਂ ਆ ਗਿਆ ਸਰ ਵਾਪਸ ਤੁਹਾਡੇ ਕੋਲ। ਮੈਂ।